ਇਹ ਕਿਹਦਾ? ਨੰਬਰ ਹੀ ਨਹੀਂ ਪਤਾ ਲੱਗਦਾ ਕਿਹਦਾ ਯਾਰ। ਚੱਲ ਚੱਕ ਕੇ ਵੇਹਨੇ ਆਂ। ਹੈਲੋ।
ਹੈਲੋ।
ਹਾਂਜੀ, ਕੌਣ ਜੀ?
सरदार जी, गोली, गोली दे के जाना, गोली।
ਗੋਲੀ? ਆ ਨਵਾਂ ਨੰਬਰ। ਦਫਾ ਕਰ ਭਰਾਵਾ, ਗੋਲੀ ਗੋਲੀ ਕਰੀ ਜਾਂਦਾ ਕੰਜਰ ਦਾ, ਪੁੜਿਆਂ ਜੀ ਨਾ ਠੋਕ।
मेरे को सब पता है, मेरे को सब पता है, मेरे को सब पता है।
ਓਏ, मेरे से ਪੰਜਾਬੀ ਚ ਗੱਲ ਕਰ।
मेरे को सब पता है, तुम कहाँ जाते हो, कौन से खेत में जाते हो, मेरे कहाँ हगते मूतते, मेरे को सब पता है।
ਓ ਯਾਰ, ਪੰਜਾਬੀ ਚ ਗੱਲ ਕਰ, ਮੈਨੂੰ ਤੇਰੀ ਸਮਝ ਨਹੀਂ ਆਉਂਦੀ।
मेरे को सब पता है, बताता हूँ आपको।
ਕੌਣ ਹੋਇਆ? ਓਏ ਦੁੱਲਿਆ।
ਹਾਂ।
ਓਏ।
ਕੀ ਹੋ ਗਿਆ?
ਓਏ, ਗੱਲ ਸੁਣ ਮੇਰੀ।
ਕੀ ਹੋ ਗਿਆ? ਸਾਹੋ ਸਾਹੀ ਹੋਇਆ ਹੋਣਾ, ਕੀ ਹੋ ਗਿਆ?
ਓ ਭਰਾਵਾ।
ਹਾਂ।
ਫੋਨ ਆਇਆ ਦੁੱਲਿਆ।
ਹਾਂ।
ਬੰਦਾ ਕਹਿੰਦਾ ਤੇਰੇ ਗੋਲੀ ਮਾਰੂੰਗਾ।
ਗੋਲੀ ਮਾਰੂ?
ਹਾਂ, ਉਹ ਕਹਿੰਦਾ ਮੈਨੂੰ ਸਾਰਾ ਪਤਾ ਤੇਰਾ, ਤੂੰ ਕਿੱਥੇ ਜਾਨਾ, ਕਿੱਥੇ ਆਉਣਾ, ਕੀ ਖਾਨਾ, ਕੀ ਪੀਨਾ। ਉਹ ਤਾਂ ਕਹਿੰਦਾ ਭਰਾਵਾ ਗੋਲੀ ਮਾਰੂੰਗਾ ਆਂਹਦਾ ਮੈਂ।
ਕਿਹਦਾ ਫੋਨ, ਕਿਹਦਾ ਆਇਆ? ਵਿਖਾ
ਯਾਰ, ਮੈਨੂੰ ਕਿਸੇ ਭਈਏ ਦਾ ਫੋਨ ਆਇਆ, ਉਹ ਤਾਂ ਹਿੰਦੀ ਚ ਗੱਲ ਕਰਦਾ ਸੀਗਾ।
ਫੋਨ ਤਾਂ ਵਿਖਾ।
ਤੂੰ ਦਫਾ ਕਰ ਫੋਨ, ਤੂੰ ਆਪਣੇ ਸਰਪੰਚ ਨੂੰ ਫੋਨ ਲਾ ਕੇ ਗਨਮੈਨ ਦਵਾ, ਮੈਨੂੰ ਨਹੀਂ ਪਤਾਗਾ। ਗੱਲ ਕਰ ਸਰਪੰਚ ਨਾਲ, ਗਨਮੈਨ ਦਵਾ ਮੈਨੂੰ ਤਾਂ। ਮੈਂ ਤਾਂ ਘਰੇ ਨਹੀਂ ਜਾਂਦਾਗਾ।
ਸਰਪੰਚ ਅੱਜ ਮੈਨੂੰ ਲੱਗਦਾ ਗਿਣਤੀ ਚ ਨਾ ਗਿਆ ਹੋਵੇ ਵੋਟਾਂ।
ਯਾਰ, ਮੈਨੂੰ ਨਹੀਂ ਪਤਾ ਦੁੱਲਿਆ, ਉਹ ਤਾਂ ਕਹਿੰਦਾ, ਉਹ ਤਾਂ ਸਾਰਾ ਹੀ ਕੁਛ ਮੇਰਾ ਕਰੀ ਫਿਰਦਾ ਯਾਰ, ਉਹ ਤਾਂ ਕਹਿੰਦਾ ਮੈਂ ਠੋਕੂ ਗੋਲੀ ਤੇਰੇ।
ਇੱਕ ਮਿੰਟ, ਚੱਲ ਲਾਉਣੇ ਫੋਨ।
ਪੁੱਛ ਯਾਰ।
ਹਾਂ, ਲਾਉਣੇ ਆ।
ਪੁੱਛ, ਪੁੱਛ, ਪੁੱਛ ਭਾਈ ਬਣਿਆ। ਮਾਰੇ ਗਏ ਓਏ ਦੁੱਲਿਆ, ਕੀ ਕਰਾਂਗੇ ਓਏ?
ਹੈਲੋ, ਸਰਪੰਚ ਸਾਹਿਬ, ਕੀ ਹਾਲ ਆ? ਠੀਕ ਆ, ਠੀਕ ਆ ਜੀ, ਠੀਕ ਆ। ਮੈਂ ਤਾਂ ਕਾਹਨੂੰ, ਮੈਂ ਕਿਹਾ ਪਰੇਸ਼ਾਨ ਕਰਨਾ, ਸਾਡੇ ਵਾਲਾ ਫੁਕਰਾ ਜਟਵੈੜ ਪੰਗੇ ਪਾਈ ਰੱਖਦਾ ਯਾਰ। ਤੇ ਉਹ ਕਹਿ ਕੇ ਯਾਰ ਉਹਨਾਂ ਨੂੰ ਤੇ ਦੋ ਚਾਰ ਗਨਮੈਨ ਤਾਂ ਦੇ ਪੁਲਿਸ ਵਾਲਿਆਂ ਨੂੰ, ਕਹਿ ਕੇ ਥਾਣੇ ਚ ਵੈਰੋ ਕੀ। ਠੀਕ ਆ, ਅੱਜ ਹੀ ਚਾਹੀਦੇ ਆ। ਅੱਛਾ, ਅੱਛਾ, ਠੀਕ ਆ, ਚੱਲ ਕੋਈ ਨਹੀਂ, ਭੇਜ। ਮੈਂ ਕਿਹਾ ਸੀ ਨਾ ਵੀ ਪੰਗੇ ਨਾ ਲਿਆ ਕਰ, ਨਾ ਲਿਆ ਕਰ, ਨਾ ਲਿਆ ਕਰ, ਤੂੰ ਟਲਦਾ ਨਹੀਂ। ਹੁਣ ਤੈਨੂੰ ਗਨਮੈਨਾਂ ਦਾ ਕਹਿਤਾ ਤੇ ਗਨਮੈਨ ਤੈਨੂੰ ਮਿਲ ਜਾਣਗੇ।
ਭਰਾਵਾ, ਸ਼ੁਕਰ ਆ ਤੁਹਾਡਾ।
ਠੀਕ ਆ, ਆ ਤੇਰੇ ਕੰਮ ਮੈਂ ਹੀ ਆਇਆ ਨਾ, ਕੱਲ ਹੀ ਆ ਫਿਰਦਾ ਝਾੜੂ ਵਾਲਿਆਂ ਦੀ ਪੂਛ ਪੂਛ ਕਰਦਾ।
ਭਰਾਵਾ, ਬਹੁਤ ਪੰਗੇ।
ਹਾਂ।
ਯਾਰ ਨਾ ਮੈਂ
ਮੇਰੀ ਗੱਲ ਸੁਣ ਲਾ। ਹਾਂ। ਆ ਕੰਮ ਛੱਡ ਦੇ, ਕੀ ਪਤਾ ਤੂੰ ਤੀਵੀਂ ਬਾਜੀ ਵਾਲਾ ਕੰਮ ਛੱਡ ਦੇ, ਜਿੱਧਰ ਵੇਖਦਾ ਉੱਧਰ ਨੂੰ ਢੂਈ ਮਰਾ ਦੇਣਾ ਬੁੜੀਆਂ ਮਗਰ, ਹੈਂ। ਕੀ ਪਤਾ ਤੂੰ ਕਿਹੜੀ ਭਈਆ ਰਾਣੀ ਛੇੜ ਕੇ ਆਇਆ, ਇੱਧਰ ਸਿਆਪਾ ਮੇਰੇ ਗਲ ਨੂੰ ਪਾ ਦੇਂਗਾ, ਹੈਂ। ਫੋਨ ਵਿਖਾ ਮੈਨੂੰ ਕਿਹਦਾ ਆਇਆ।
ਯਾਰ ਦੁੱਲਿਆ, ਮੈਂ ਕੱਲ ਆਪਣੀ ਪੰਜਾਬੀ ਬੁੜੀ ਨੂੰ ਤਾਂ ਮੈਂ ਨਾਲ ਚੜ੍ਹਾ ਕੇ ਲੈ ਕੇ ਆਇਆ ਮੰਡੀਓਂ।
ਹਾਂ।
ਮੈਂ ਭਈਆ ਰਾਣੀ ਤਾਂ ਯਾਰ ਛੇੜੀ ਨਹੀਂ।
ਤੂੰ ਫੋਨ ਵਿਖਾ ਮੈਨੂੰ, ਫੋਨ ਕਿਹਦਾ ਆਇਆ?
ਵੇਖ ਯਾਰ, ਮੈਂ ਤਾਂ ਡਰਦੇ ਨੇ ਫੋਨ ਹੀ ਬੰਦ ਕਰਤਾ।
ਐ ਦਿਸਦਾ ਤਾਂ ਇਹਦੇ ਚ ਕੁਛ ਹੈ ਨਹੀਂ ਓਏ।
ਵੇਖ ਲਾ ਭਰਾਵਾ।
ਓ ਜਾ ਕੰਜਰ ਦਿਆ, ਇਹਦਾ ਸਰਪੰਚਾਂ ਦੇ ਭਈਏ ਦਾ ਨੰਬਰ ਆ, ਰਾਮੂ ਦਾ।
ਉਹ ਕੀ ਆਂਹਦਾ?
ਉਹ ਮੰਗਦਾ ਜੀਭ ਵਾਲੀ ਗੋਲੀ।
ਅੱਛਾ।
ਖਾਣ ਨੂੰ, ਗੋਲੀ ਮਾਰੂ, ਗੋਲੀ ਮਾਰੂ। ਲਿਬੜ ਤਾਂ ਨਹੀਂ ਗਈ?